ਵੀਡੀਓ ਸਾਹਿਬ, ਅੱਜ ਪਿੰਡ ਪੰਡੋਰੀ ਦੇ ਵਿੱਚ ਪੰਚਾਇਤੀ ਜ਼ਮੀਨ ਦੀ ਜਿਹੜੀ ਬੋਲੀ ਕਰਾਉਣ ਪਹੁੰਚੇ, ਜਿਹੜੀ ਜਨਰਲ ਧੜੇ ਦੀ ਜ਼ਮੀਨ ਸੀ ਉਹਦੀ ਜਿਹੜੀ ਬੋਲੀ ਮੁਲਤਵੀ ਕਰ ਦਿੱਤੀ ਗਈ ਹੈ।
ਹਾਂਜੀ।
ਜਿਹੜੀ ਐਸਸੀ ਧੜੇ ਦੀ ਜਿਹੜੀ ਪੌਣੇ ਛੇ ਕਿੱਲੇ ਜ਼ਮੀਨ ਸੀ ਉਹਦੀ ਬੋਲੀ ਕਰਵਾਈ ਗਈ ਹੈ।
ਹਾਂਜੀ।
ਕੀ ਸੀ ਮਸਲਾ, ਇੱਕ ਵਿਵਾਦ ਚੱਲ ਰਿਹਾ ਸੀ ਸਾਰਾ?
ਹਾਂਜੀ, ਇਹ ਜਿਹੜਾ ਮਸਲਾ ਸੀ ਇਹ ਕਾਫੀ ਦਿਨਾਂ ਤੋਂ ਹੀ ਚੱਲ ਰਿਹਾ ਸੀ, ਇਸ ਕਰਕੇ ਮੈਂ ਆਪ ਮੌਕੇ ਤੇ ਹਾਜ਼ਰ ਹੋਈ ਹਾਂ। ਇਹਨਾਂ ਦਾ ਦੋਵਾਂ ਦਾ ਲੜਾਈ ਝਗੜੇ ਦਾ ਡਰ ਸੀ। ਉਹ ਕਹਿੰਦੇ ਸੀ ਅਸੀਂ ਸਾਂਝੀ ਜ਼ਮੀਨ ਸਾਨੂੰ ਦਿਓ, ਉਹ ਕਹਿੰਦੇ ਸੀ ਸਾਨੂੰ ਦਿਓ। ਅਸੀਂ ਦੋਵਾਂ ਧਿਰਾਂ ਦੀਆਂ ਐਪਲੀਕੇਸ਼ਨਾਂ ਲੈ ਕੇ ਜਿਹੜੀ ਮੌਕੇ ਤੇ ਬੋਲੀ ਕਰਵਾਤੀ ਹੈ।
ਵੀਡੀਓ ਸਾਹਿਬ, ਇੱਕ ਸੰਵਿਧਾਨਕ ਉਹ ਮਤਾ ਉਹ ਦੇ ਰਹੇ ਨੇ ਕਿ ਕਾਨੂੰਨ ਪੰਜਾਬ ਸਰਕਾਰ ਨੇ ਪਾਸ ਕੀਤਾ ਵਾ ਕਿ ਜੇ ਐਸਸੀ ਕੈਟਾਗਰੀ ਦੇ ਵਿੱਚ ਇੱਕ ਪਾਸੇ ਪੰਜ ਜਾਂ ਪੰਜ ਤੋਂ ਵੱਧ ਲੋਕ ਨੇ ਤੇ ਉਹਨਾਂ ਨੂੰ ਬੋਲੀ ਵਿੱਚ ਪਹਿਲ ਦਿੱਤੀ ਜਾਵੇਗੀ, ਪਰ ਜਦ ਕਿ ਇੱਥੇ ਇਹ ਵੇਖਣ ਨੂੰ ਮਿਲਿਆ ਜਿਹੜੇ ਪੰਜ ਤੋਂ ਵੱਧ ਲੋਕ ਸਨ ਉਹਨਾਂ ਨੂੰ ਬੋਲੀ ਦਾ ਬਾਈਕਾਟ ਕਰ ਦਿੱਤਾ ਗਿਆ ਸੀ।
ਹਾਂਜੀ। ਹਾਂਜੀ। ਪਰ ਬਾਈਕਾਟ ਅਸੀਂ ਨਹੀਂ ਸੀ ਕੀਤਾ, ਅਸੀਂ ਤੇ ਕਿਹਾ ਸੀ ਮੌਕੇ ਤੇ ਬੋਲੀ ਦਿਓ, ਨਹੀਂ ਦਿੱਤੀ ਉਹਨਾਂ ਨੇ ਬੋਲੀ।
ਪਰ ਉਹਨਾਂ ਨੂੰ ਮੌਕਾ ਮਿਲਣਾ ਚਾਹੀਦਾ ਸੀ ਬੋਲੀ ਦੇਣ ਦਾ।
ਹਾਂ, ਮੌਕੇ ਤੇ ਉਹ ਬੋਲੀ ਦੇਣ ਹੀ ਨਹੀਂ ਆਏ ਗਾੜੀ।
ਹੂੰ ਹੂੰ ਹੂੰ।
ਅਸੀਂ ਕੋਈ ਮਨਾ ਥੋੜ੍ਹੀ ਕੀਤਾ ਉਹਨਾਂ ਨੂੰ ਵੀ ਤੁਸੀਂ ਬੋਲੀ ਨਾ ਦਿਓ।
ਜਿਹੜੀ ਦੂਜੀ ਧਿਰ ਦੇ ਲੋਕ ਨੇ, ਕਿੰਨੇ ਨੇ ਬੋਲੀ ਦੇਣ ਵਾਲੇ?
ਉਹ ਤੇ ਭਾਜੀ ਜਿਨ੍ਹਾਂ ਨੇ ਸਿਕਿਉਰਿਟੀ ਜਮ੍ਹਾਂ ਕਰਾਈ ਬੋਲੀ ਤੇ ਉਸੇ ਨੇ ਦੇਣੀ ਆ।
ਮਤਲਬ ਲਗਭਗ ਚਾਰ ਤੋਂ ਵੱਧ ਇੱਥੇ ਕਾਗਜ਼ ਲਿਖਿਆ ਉਹ ਤੇ ਬੋਲੇ ਚਾਰ ਤੋਂ ਲਗਭਗ ਘੱਟ ਹੀ ਨੇ ਮੈਂਬਰ, ਚਾਰ ਨੇ ਲਗਭਗ, ਉਹਨਾਂ ਵੱਲੋਂ ਬੋਲੀ ਦਿੱਤੀ ਗਈ ਹੈ।
ਹਾਂ, ਚਾਰ ਤੋਂ ਵੱਧ। ਹਾਂ। ਹਾਂਜੀ, ਚਾਰ ਤੋਂ ਘੱਟ ਹੀ। ਹਾਂਜੀ ਹਾਂਜੀ।
ਤੇ ਤੁਸੀਂ ਕੋਈ ਮਤਾ ਪੜ੍ਹਿਆ ਸੰਵਿਧਾਨ ਜਿਹੜਾ ਪੰਜਾਬ ਸਰਕਾਰ ਦਾ?
ਹਾਂਜੀ ਹਾਂਜੀ, ਮੈਂ ਸਾਰਾ ਕੁਝ ਪੜ੍ਹ ਕੇ ਹੀ ਕਾਨੂੰਨ ਮੁਤਾਬਕ ਹੀ ਬੋਲੀ ਕੀਤੀ।
ਇੱਕ ਤੁਹਾਡੇ ਵੱਲੋਂ ਹੋਰ ਅਨਾਉਂਸ ਕੀਤਾ ਗਿਆ ਸੀ ਕਿ ਜਿਹੜੀ ਪੰਚਾਇਤੀ ਜਿਹੜੀ ਐਸਸੀ ਜ਼ਮੀਨ ਦੀ ਬੋਲੀ ਹੈ, ਸਰਕਾਰੀ ਬੋਲੀ ਜਿਹੜੀ ਆ ਤਿੰਨ ਲੱਖ ਤੇਰਾਂ ਹਜ਼ਾਰ ਤੱਕ ਜਾਂਦੀ ਹੈ, ਪਰ ਜਿਹੜੀ ਬੋਲੀ ਅਖੀਰਲੀ ਨਿਬੇੜ ਦਿੱਤੀ ਗਈ ਆ ਮੇਰੇ ਖਿਆਲ 'ਚ ਤਿੰਨ ਲੱਖ ਤੇ ਦੋ ਹਜ਼ਾਰ ਤੱਕ ਡਾਕਟਰ ਸਾਹਿਬ, ਪਰ ਉਹ ਤਿੰਨ ਲੱਖ ਤੇਰਾਂ ਤੱਕ ਜਾਂਦਾ ਸੀ ਤੇ ਤਿੰਨ ਦੋ ਤੇ ਨਿਬੜ ਗਿਆ ਸਰ।
ਹਾਂਜੀ। ਹਾਂ, ਦਸ ਪਰਸੈਂਟ ਦੇ ਨਾਲ ਵਾਧਾ ਸੀ ਜਿਹੜਾ ਤਿੰਨ ਤੇਰਾਂ ਸੀ। ਹਾਂ, ਤਿੰਨ ਤੇਰਾਂ ਤੱਕ ਜਾਣਾ ਚਾਹੀਦਾ ਸੀ। ਉਸ ਤਰ੍ਹਾਂ ਤੇ ਤਿੰਨ ਤੇਰਾਂ ਤੋਂ ਵੀ ਵੱਧ ਕੇ ਜਾਂਦਾ ਸੀ, ਸਰਕਾਰ ਦੀ ਪਾਲਿਸੀ ਵੀਹ ਪਰਸੈਂਟ ਆ, ਪਰ ਸਾਨੂੰ ਪਤਾ ਮੌਕੇ ਦੇ ਹਾਲਾਤਾਂ ਅਨੁਸਾਰ ਜਿਹੜਾ ਸਰਕਾਰ ਮਤਲਬ ਐਸਸੀ ਦਾ ਕੋਟਾ ਹੋਣ ਕਰਕੇ ਜਿਹੜਾ ਮੈਂ ਤਿੰਨ ਤੇਰਾਂ ਤੋਂ ਵੀ ਥੱਲੇ ਛੱਡ ਦਿੱਤਾ।
ਜਿਹੜੀ ਜਨਰਲ ਬੋਲੀ ਸੀ ਉਹ ਸਰਕਾਰੀ ਜਿਹੜੀ ਬੋਲੀ ਆ ਵਾਧਾ ਸੀ ਉਸ ਤੱਕ ਨਹੀਂ ਗਿਆ, ਤੁਹਾਡੇ ਵੱਲੋਂ ਬੋਲੀ ਮੁਲਤਵੀ ਕਰ ਦਿੱਤੀ ਗਈ।
ਹਾਂਜੀ। ਹਾਂਜੀ। ਹਾਂਜੀ, ਪਰ ਉਹ ਪੰਜ ਪਰਸੈਂਟ ਹਾਂ,
ਫਿਰ ਇਹ ਬੋਲੀ ਤੇ ਮੇਰਾ ਸਵਾਲ ਪੂਰਾ ਹੋ ਗਿਆ, ਫਿਰ ਇਹ ਜਿਹੜੀ ਬੋਲੀ ਸੀ ਤਿੰਨ ਤੇਰਾਂ ਤੱਕ ਨਹੀਂ ਪਹੁੰਚੀ, ਫਿਰ ਇਹ ਮੁਲਤਵੀ ਕਿਉਂ ਨਹੀਂ ਕੀਤੀ ਗਈ, ਇਹਦਾ ਕਾਰਨ ਕੀ?
ਪਰ ਇਹ ਇਹਦਾ ਪੰਜ ਪਰਸੈਂਟ ਤੋਂ ਤਾਂ ਉੱਪਰ ਵਾਧਾ ਹੋ ਰਿਹਾ ਸੀ।
ਦਸ ਪਰਸੈਂਟ ਤੁਸੀਂ ਬੋਲ ਰਹੇ ਹੋ।
ਹਾਂ, ਦਸ ਪਰਸੈਂਟ ਤੋਂ ਥੋੜ੍ਹਾ ਹੀ ਥੱਲੇ ਗਿਆ ਹੈ।
ਅੱਛਾ ਜੀ, ਇਹ ਕਰਾ ਸਕਦੇ ਸੀ ਆਪਾਂ ਤੋਂ?
ਹਾਂਜੀ। ਹਾਂਜੀ, ਕਰਵਾ ਸਕਦੇ ਸੀ।
ਠੀਕ ਹੈ ਜੀ।
ਹਾਂਜੀ।
ਜਿਹੜਾ ਦੂਜੀ ਧਿਰ ਵਾਲੇ ਵਿਰੋਧ ਕਰਦੇ ਪਏ ਨੇ ਉਹਨਾਂ ਨੂੰ ਕੀ ਤੁਸੀਂ ਅਹ, ਦੇਣੀ ਚਾਹੋਗੇ ਆਪਣੇ ਵੱਲੋਂ ਸੁਨੇਹਾ?
ਹਾਂਜੀ। ਦੂਜੀ ਧਿਰ ਉਹ ਮੌਕੇ ਤੇ ਆਣ ਕੇ ਬੋਲੀ ਨਹੀਂ ਦਿੱਤੀ ਉਹਨਾਂ ਨੇ।
ਹੂੰ।
ਮੈਂ ਕੋਈ ਮਨਾ ਥੋੜ੍ਹੀ ਕੀਤਾ ਸੀ ਉਹਨਾਂ ਨੂੰ ਵੀ ਤੁਸੀਂ ਬੋਲੀ ਨਾ ਦਿਓ।